ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਇਹ ਹੈਗੀ ਮੇਰੀ ਫਰੈਂਡ ਤੇ ਇਹ ਹੈਗੇ ਇਹਨਾਂ ਦੇ ਬ੍ਰਦਰ। ਇਹਨਾਂ ਦਾ ਆਪਣਾ ਇਹ ਟਰਾਲਾ ਹੈ ਤੇ ਭਾਜੀ ਕਹਿੰਦੇ ਸੀ ਕਿ ਟਰਾਲੇ ਦੀ ਐਡ ਕਰਨੀ ਹੈ, ਚਲੋ ਜਿੰਨੇ ਜਾਣੇ ਆਪਾਂ ਨਾਲ ਫੈਮਿਲੀ ਮੈਂਬਰ ਜੁੜੇ ਆ ਤੇ ਉਹ ਸਾਰੇ ਵੇਖ ਸਕਣ। ਤੇ ਬਾਕੀ ਤੁਹਾਨੂੰ ਭਾਜੀ ਦੱਸਣਗੇ ਕਿ ਕੀ ਐਡ ਹੈਗੀ ਆ ਟਰਾਲੇ ਦੀ ਤੇ ਕੀ ਕਹਿਣਾ ਉਹ ਚਾਹੁੰਦੇ ਆ, ਤੇ ਤੁਸੀਂ ਸਾਰੇ ਸਪੋਰਟ ਕਰਿਓ ਪਲੀਜ਼। ਕਹੋ ਭਾਜੀ, ਕੀ ਕਹਿਣਾ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹਨਾਂ ਟਰਾਲਾ ਅਸੀਂ ਗੋਲਡਨ ਗੇਟ ਤੇ ਚਲਾਉਂਦੇ ਹਾਂ, ਜਲੰਧਰ ਰੋਡ, ਅੰਮ੍ਰਿਤਸਰ। ਇਹ ਸਾਡਾ ਡਰਾਈਵਰਿੰਗ ਸਕੂਲ ਅੰਮ੍ਰਿਤਸਰ ਤੋਂ ਬੋਲਦੇ ਹਾਂ ਜੀ। ਆਪਣਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਡਰਾਈਵਰਿੰਗ ਸਕੂਲ ਅੰਮ੍ਰਿਤਸਰ ਹੈ। ਇਹਦੇ ਬਾਰੇ, ਟਰਾਲੇ ਬਾਰੇ ਅਸੀਂ ਵੀਰ ਜੀ ਸਾਰੀ ਜਾਣਕਾਰੀ ਦਿੰਦੇ ਹਾਂ ਬੱਚੇ ਨੂੰ। ਤਿੰਨ ਹਫ਼ਤੇ ਦਾ ਸਾਡਾ ਕੋਰਸ ਆ, ਸਾਢੇ ਦਸ ਹਜ਼ਾਰ ਰੁਪਈਆ ਫੀਸ ਆ। ਉਹਦੇ ਵਿੱਚ ਅਸੀਂ ਵਾਈ ਐਲ ਪਾਰਕਿੰਗ ਕਰਾਉਂਦੇ ਆ। ਮਹਿਤਾ ਰੋਡ ਤੇ ਡੰਗਰ ਮੰਡੀ ਦੇ ਵਿੱਚ ਸਾਡੇ ਟਰੈਕ ਬਣੇ ਆ। ਸਾਡੇ ਨਾਲ ਸੰਪਰਕ ਕਰਿਓ, ਨੰਬਰ ਤੁਹਾਨੂੰ ਆ ਜਾਣਾ ਵੀਰ ਜੀ। ਤੇ ਟਰਾਲੇ ਬਾਰੇ ਹਰ ਕਹੀਂ ਜਾਣਕਾਰੀ ਦਿੰਦੇ ਆ, ਕਿੰਨਾ ਪਾਣੀ ਪੈਂਦਾ, ਕਿੰਨਾ ਆਇਲ ਪੈਂਦਾ, ਕਿੰਨਾ ਗੇਅਰ 'ਚ ਆਇਲ ਪੈਂਦਾ, ਕਿੰਨਾ ਹਿੱਸੇ 'ਚ ਆਇਲ ਪੈਂਦਾ, ਕਿੰਨੇ ਨਟ ਹੁੰਦੇ ਆ, ਜੋ ਵੀ ਸਾਰੀ ਜਾਣਕਾਰੀ ਅਸੀਂ ਟਰਾਲੇ ਦੀ ਦਿੰਦੇ ਆ। ਤੇ ਐਡਰੈਸ ਸਾਡਾ ਹੈਗਾ ਉਤਰਾ Indian gate, Indian pump, Golden Gate ਤੇ ਜਲੰਧਰ ਰੋਡ। ਭਾਈ, ਉੱਥੇ ਆਣ ਕੇ ਸਾਨੂੰ ਫੋਨ ਕਰਨਾ ਤੁਸੀਂ, ਨੰਬਰ ਸਾਡਾ ਤੁਹਾਡੇ ਕੋਲ ਆ ਜਾਣਾ। ਸਾਢੇ ਦਸ ਹਜ਼ਾਰ ਰੁਪਈਆ ਭਾਜੀ ਫੀਸ ਆ, ਤਿੰਨ ਹਫ਼ਤੇ ਦਾ ਸਾਡਾ ਕੋਰਸ ਆ। ਤੁਸੀਂ ਸਾਨੂੰ ਮਿਲੋ ਆਣ ਕੇ, ਨੰਬਰ 'ਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਵੀਰ ਜੀ ਸਾਰਾ ਸਮਝਾ ਦਾਂਗੇ। ਤੇ ਆਓ ਵੀਰ ਜੀ ਸਿੱਖਣਾ ਤੇ ਅੰਮ੍ਰਿਤਸਰ ਆਪਣੇ ਕੋਈ ਡਰਾਈਵਿੰਗ ਸਕੂਲ ਆ।
ਚਲੋ ਜੀ, ਭਾਜੀ ਨੇ ਆਪਣੀ ਸਾਰੀ ਜਾਣਕਾਰੀ ਦੇਤੀ ਆ ਤੇ ਜਿੰਨੇ ਵੀ ਕਿਸੇ ਵੀਰ ਨੇ ਟਰਾਲਾ ਸਿੱਖਣਾ ਹੋਊਗਾ ਤੇ ਇਹ ਨੰਬਰ ਤੇ ਸੰਪਰਕ ਕਰ ਲਿਓ ਤੇ ਇਹਨਾਂ ਨਾਲ ਗੱਲ ਕਰ ਲਿਓ ਸਿੱਧੀ, ਹੈ ਨਾ? ਤੇ ਫਿਰ ਤੁਸੀਂ ਟਰਾਲਾ ਸਿੱਖ ਸਕਦੇ ਜੇ। ਉਹਨਾਂ ਨੇ ਸਾਰੀ ਫੀਸ, ਜਗ੍ਹਾ, ਸਾਰਾ ਕੁਝ ਤੁਹਾਨੂੰ ਦੱਸਤਾ ਹੈ। ਤੇ ਪਹਿਲੇ ਵੀ ਅਸੀਂ ਵੀਡੀਓ ਬਣਾਈ ਸੀ ਤੇ ਉਹ ਸਾਡੇ ਕੋਲੋਂ ਨਾ ਥੋੜੀ ਆਵਾਜ਼ ਬਾਅਦ ਚ ਚੈੱਕ ਕੀਤੀ ਤੇ ਆਵਾਜ਼ ਆਈ ਨਹੀਂ ਘਰ ਜਾ ਕੇ, ਮਾਈਕ ਥੋੜੇ ਹਿੱਲ ਗਏ, ਤੇ ਇਸ ਕਰਕੇ ਆਪਾਂ ਹੁਣ ਸਪੈਸ਼ਲ ਦੁਬਾਰਾ ਵੀਡੀਓ ਬਣਾਉਣ ਲੱਗੇ ਆ। ਤੇ ਇਹ Nav Shammi ਚੈਨਲ ਦੇ ਚ, Nav Shammi ਵਾਲੇ ਚੈਨਲ 'ਚ ਪੈ ਜਾਏਗੀ ਵੀਡੀਓ, ਤੇ ਪਲੀਜ਼ ਸਪੋਰਟ ਕਰਿਓ। ਜਿਹਨੂੰ ਵੀ ਲੋੜ ਆ ਉਹ ਸੰਪਰਕ ਕਰ ਲਿਓ। ਤੇ okay, thank you so much ਸਾਰਿਆਂ ਦਾ।